ਇਹ ਭਿਆਨਕ ਤਸਵੀਰਾਂ ਜਗਰਾਉਂ ਤੋਂ ਨਿਕਲ ਕੇ ਸਾਹਮਣੇ ਆਈਆਂ ਨੇ, ਜਿੱਥੇ ਇੱਕ ਸਕੂਲੀ ਬੱਸ ਦੀ ਸਵੇਰੇ ਦਰਖਤ ਦੇ ਨਾਲ ਟੱਕਰ ਹੋ ਗਈ ਤੇ ਇਹ ਹਾਦਸਾ ਇੰਨਾ ਭਿਆਨਕ ਸੀ ਕਿ ਇਸ ਹਾਦਸੇ ਦੇ ਵਿੱਚ ਇੱਕ ਮਾਸੂਮ ਬੱਚੇ ਦੀ ਜਾਨ ਚਲੀ ਗਈ ਹੈ ਤੇ ਪੰਜ ਬੱਚੇ ਗੰਭੀਰ ਰੂਪ ਦੇ ਵਿੱਚ ਜ਼ਖਮੀ ਦੱਸੇ ਜਾ ਰਹੇ ਨੇ। ਜੀ ਹਾਂ, ਦੱਸ ਦਈਏ ਕਿ ਅੱਜ ਸਵੇਰੇ ਜਦੋਂ ਇਹ ਸਕੂਲ ਵੈਨ ਬੱਚਿਆਂ ਨੂੰ ਲੈ ਕੇ ਸਕੂਲ ਜਾ ਰਹੀ ਸੀ ਤਾਂ ਰਸਤੇ ਦੇ ਵਿੱਚ ਇਸ ਦੇ ਨਾਲ ਇਹ ਭਿਆਨਕ ਹਾਦਸਾ ਵਾਪਰਿਆ ਹੈ। ਸਕੂਲ ਸਿੱਧਾ ਜਾ ਕੇ ਦਰਖਤ ਦੇ ਵਿੱਚ ਟਕਰਾਈ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਇਹ ਹਾਦਸਾ ਕਿੰਨਾ ਭਿਆਨਕ ਸੀ ਕਿ ਕਿਵੇਂ ਜਿਹੜੀ ਬੱਸ ਹੈ ਉਹ ਚਕਨਾਚੂਰ ਹੋ ਗਈ ਹੈ, ਬੱਸ ਦਾ ਕੁਝ ਵੀ ਨਹੀਂ ਬਚਿਆ ਤੇ ਤੁਸੀਂ ਆਪ ਅੰਦਾਜ਼ਾ ਲਗਾ ਸਕਦੇ ਹੋ ਕਿ ਜਿਹੜੇ ਬੱਚੇ ਇਸ ਬੱਸ ਦੇ ਵਿੱਚ ਮੌਜੂਦ ਸਨ ਉਹਨਾਂ ਦਾ ਕੀ ਹਾਲ ਹੋਇਆ ਹੋਵੇਗਾ। ਜਦੋਂ ਐਕਸੀਡੈਂਟ ਹੋਇਆ, ਹਾਦਸਾ ਹੋਇਆ ਹੈ ਤੇ ਬੱਚਿਆਂ ਦਾ ਉੱਥੇ ਚੀਕ ਚਿਹਾੜਾ ਪੈ ਗਿਆ, ਰੋਣਾ ਸ਼ੁਰੂ ਹੋ ਗਏ ਬੱਚੇ ਤੇ ਇਸ ਹਾਦਸੇ ਦੇ ਵਿੱਚ ਇੱਕ ਬੱਚੇ ਦੀ ਮੌਤ ਹੋ ਗਈ ਹੈ ਜਿਸ ਦਾ ਨਾਮ ਗੁਰਮਨ ਸਿੰਘ ਦੱਸਿਆ ਜਾ ਰਿਹਾ ਹੈ, ਜੋ ਕਿ ਪਹਿਲੀ ਜਮਾਤ ਦਾ ਵਿਦਿਆਰਥੀ ਸੀ ਤੇ ਬਾਕੀ ਪੰਜ ਬੱਚੇ ਗੰਭੀਰ ਰੂਪ ਦੇ ਵਿੱਚ ਜ਼ਖਮੀ ਦੱਸੇ ਜਾ ਰਹੇ ਨੇ। ਗੁਰਮਨ ਸਿੰਘ ਦੀ ਮੌਤ ਤੋਂ ਬਾਅਦ ਪਰਿਵਾਰ ਵਾਲਿਆਂ ਦਾ ਰੋ ਰੋ ਕੇ ਬੁਰਾ ਹਾਲ ਹੈ। ਪਰਿਵਾਰ ਵਾਲਿਆਂ ਦਾ ਆਰੋਪ ਹੈ ਕਿ ਸਕੂਲੀ ਪ੍ਰਸ਼ਾਸਨ ਦੇ ਵੱਲੋਂ ਉਹਨਾਂ ਦੀ ਕੋਈ ਵੀ ਸਾਰ ਨਹੀਂ ਲਈ ਗਈ। ਸਕੂਲੀ ਪ੍ਰਸ਼ਾਸਨ ਮੌਕੇ ਤੇ ਨਹੀਂ ਪਹੁੰਚਿਆ, ਜਦਕਿ ਉਹਨਾਂ ਦਾ ਮੌਕੇ ਤੇ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਸੀ।
ਹੁਣ ਤੱਕ ਪ੍ਰਿੰਸੀਪਲ ਨਹੀਂ ਇੱਥੇ ਪਹੁੰਚੀ। ਉਹਦਾ ਹੱਕ ਨਹੀਂ ਬਣਦਾ, ਸਕੂਲ ਦੀ ਪ੍ਰਿੰਸੀਪਲ ਦਾ ਹੱਕ ਨਹੀਂ ਬਣਦਾ ਵੀ ਬੱਚਾ ਐਕਸੀਡੈਂਟ ਹੋ ਗਿਆ ਸਾਡੀ ਗੱਡੀ। ਹੁਣ ਤੱਕ ਕੋਈ ਪ੍ਰਸ਼ਾਸਨ ਦੇ ਦੋ ਮੁਲਾਜ਼ਮ ਆਇਆ, ਘੰਟੇ ਤੋਂ ਉੱਪਰ ਹੋ ਗਿਆ ਐਕਸੀਡੈਂਟ ਹੋਏ ਨੂੰ। ਇਹਨਾਂ ਦਾ ਫਰਜ਼ ਨਹੀਂ ਬਣਦਾ ਵੀ ਇੱਥੇ ਜ਼ਿੰਮੇਵਾਰੀ ਨਹੀਂ ਬਣਦੀ ਇਹਨਾਂ ਦੀ। ਸਾਡਾ ਬੱਚਾ ਚਲਿਆ ਗਿਆ ਵਾ।
ਬਾਈ ਜੀ, ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਸੁਖਜੀਤ ਸਿੰਘ ਆ।
ਬਾਈ ਜੀ, ਸਕੂਲ ਦੇ
ਤੁਸੀਂ ਸਰਪੰਚ ਹੋ ਪਿੰਡ ਦੇ?
ਬਾਈ ਜੀ, ਸਕੂਲ ਦੇ ਵਿੱਚ ਜਾ ਕੇ ਆਏ ਆ, ਉੱਥੋਂ ਦੇ ਗਾਰਡ ਕਹਿੰਦੇ ਵੀ ਪ੍ਰਿੰਸੀਪਲ ਜਿੱਥੇ ਐਕਸੀਡੈਂਟ ਹੋਇਆ ਉੱਥੇ ਪਹੁੰਚ ਚੁੱਕੇ ਆ, ਨਾ ਤਾਂ ਕੋਈ ਹਜੇ ਤੱਕ ਹਸਪੀਟਲ ਦੇ ਵਿੱਚ ਪਹੁੰਚਿਆ ਤੇ ਨਾ ਇੱਥੇ ਤੱਕ ਪਹੁੰਚਿਆ।
ਤੁਸੀਂ ਨਾ ਇਹਦੇ ਬ੍ਰੇਕ ਆ, ਨਾ ਇਹਦਾ ਕੋਈ ਕਾਗਜ਼ ਪੱਤਰ ਆ।
ਪ੍ਰਸ਼ਾਸਨ ਵੀ ਸੁੱਤਾ ਪਿਆ ਵਾ, ਸਕੂਲਾਂ ਵਾਲੇ ਵੀ ਸੁੱਤੇ ਪਏ ਆ।
ਕਿੰਨੇ ਬੱਚੇ ਸੀ ਜੀ ਇਹ 'ਚ?
ਲਗਭਗ 50 ਬੱਚੇ ਹੋਣਗੇ ਜੀ ਇਹਦੇ ਚ।
ਬਾਈ ਜੀ, ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਸਾਰੇ ਬੰਦਿਆਂ ਨੂੰ ਪਤਾ, ਸਾਰੇ ਮਾਪਿਆਂ ਨੂੰ ਪਤਾ ਕਿ 50-50 ਬੱਚੇ ਹੁੰਦੇ ਆ ਵੈਨਾਂ ਦੇ ਵਿੱਚ, ਫਿਰ ਕਿਉਂ ਚੜਾਉਂਦੇ ਆ ਮਾਪੇ?
ਬਾਈ ਜੀ, ਅਸੀਂ ਕਹਿ ਕੇ ਹੱਬ ਚੁੱਕਿਆ
ਅਸੀਂ ਇਹਨਾਂ ਨੂੰ ਬਾਰ-ਬਾਰ ਕਹਿੰਦੇ ਆ,
ਜਦੋਂ ਮਤਲਬ ਇਹਦਾ ਮਤਲਬ ਇਹ ਕਹਿ ਸਕਦੇ ਆ ਕਿ ਬੱਚਿਆਂ ਨੂੰ ਸਿਰਫ ਪੈਸੇ, ਮਾਪਿਆਂ ਨੂੰ ਪੈਸੇ ਪਿਆਰੇ, ਬੱਚੇ ਨਹੀਂ।
ਅਸੀਂ ਫੀਸਾਂ ਦਿੰਦੇ ਹਾਂ ਜੀ, ਹਜ਼ਾਰ ਹਜ਼ਾਰ ਰੁਪਇਆ ਜਗਰਾਉਂ ਦਾ, ਪਰ ਇਹ ਸਕੂਲ ਵਾਲੇ ਦਾ ਫਰਜ਼ ਬਣਦਾ।
ਬਾਈ ਜੀ, ਆਪਾਂ ਹੀ ਚੜਾਉਂਦੇ ਆ ਬੱਚੇ, ਆਪਾਂ ਹੀ ਚੜਾਉਂਦੇ ਬੱਚੇ।
ਬਾਈ ਜੀ ਮੈਂ ਦੱਸਦਾ ਜੀ,
ਨਾ ਕੋਈ ਕਾਗਜ਼ ਨਾ ਪੱਤਰ, ਡਰਾਈਵਰ ਦਾਰੂ ਪੀ ਕੇ।
ਤੁਸੀਂ ਕਿਉਂ ਚੜਾਉਂਦੇ ਹੋ ਫਿਰ ਬੱਚੇ? ਨਾ ਚੜਾਓ, ਬੰਦ ਕਰੋ।
ਬਾਈ ਜੀ ਮੈਂ ਦੱਸਦਾ,
ਜੇ ਕੋਈ ਵਿਰੋਧ ਕਰਦਾ ਉਹਨੂੰ ਕਹਿੰਦੇ ਆਪਦੇ ਬੱਚੇ ਹਟਾ ਲਾ, ਬੈਨ ਨਹੀਂ ਅਸੀਂ ਪਤਾ ਨਹੀਂ ਦੱਸੋ ਬੱਚੇ ਕਿੱਥੇ ਪੜਾਈਏ, ਕਿੱਥੇ ਬੱਚੇ ਪੜਾਈਏ ਅਸੀਂ?
ਬਾਈ ਜੀ ਮੈਂ ਦੱਸਦਾ, ਮੇਰੀ ਬੇਟੀ ਡੀਐਚਪੀ, ਮੇਰੀ ਬੇਟੀ ਡੀਐਚਪੀ ਪੜ੍ਹਦੀ ਆ, ਉਹਨੂੰ ਐਕਸੀਡੈਂਟ ਹੋਇਆ, ਵੈਨ ਨੂੰ ਅੱਗ ਲੱਗ ਗਈ।
ਜੇ ਕੋਈ ਵਿਰੋਧ
ਜਗਰਾਉਂ ਪ੍ਰੈਸ ਵੱਲੋਂ ਘੱਟੋ ਘੱਟ 50 ਵਾਰੀ ਇਹ ਖਬਰਾਂ ਲਾਈਆਂ ਗਈਆਂ, ਘੱਟੋ ਘੱਟ 50 ਵਾਰੀ।
ਬਾਈ ਜੀ, ਜਿਹੜਾ ਕੋਈ ਵਿਰੋਧ ਕਰਦਾ ਉਹਨੂੰ ਕਹਿੰਦੇ ਆਪਦੇ ਬੱਚੇ ਹਟਾ ਲਾ, ਹੋਰ ਕਿਤੇ ਲਾ ਲਾ। ਦੱਸੋ ਮਾਂ ਪਿਓ ਕੀ ਕਰਨ, ਆਪਦੇ ਬੱਚੇ ਕਿਹੜੇ ਸਕੂਲ 'ਚ ਪੜਾਉਣ?
ਜਿਹੜੇ ਸਾਧਨਾਂ ਤੇ ਆਉਂਦੇ ਹਟਾ ਤੇ ਆਉਣੋਂ ਹਟਾ ਤੇ ਆਓ।
ਤੁਹਾਡਾ ਕੀ ਨਾਮ ਹੈ ਵੀਰੇ?
ਸਤਨਾਮ ਸਿੰਘ।
ਕੀ ਗੱਲ ਕੀ ਹੋਈ ਸੀ ਵੀਰੇ?
ਉਹ ਦਾਰੂ ਦੂਰੂ ਪੀਤੀ ਦੱਸਦੇ ਡਰਾਈਵਰ ਦੀ ਉਹਨੇ।
ਬਾਈ ਜੀ, ਇੱਕ ਮਿੰਟ ਮੇਰੀ ਗੱਲ ਸੁਣੋ। ਇਹ ਬੱਚੇ ਤੁਹਾਨੂੰ ਪਤਾ ਨਾ ਬੱਸ ਚ ਆਉਂਦੇ ਇਸ ਚ, ਤੇ ਇਹ ਜੇ ਬੱਸਾਂ ਕਬਾੜ ਆ, ਤੁਹਾਨੂੰ ਇਸ ਗੱਲ ਦਾ ਨਹੀਂ ਪਤਾ?
ਹਾਂਜੀ ਹਾਂ। ਬੱਸਾਂ ਉਹਨਾਂ ਨੂੰ ਬਹੁਤ ਕਰਿਆ ਕਿਹਾ।
ਬਾਈ ਜੀ, ਤੁਸੀਂ ਕਹਿੰਦੇ ਹੋ ਪਤਾ, ਇਹ ਬੱਸਾਂ ਦੇ ਵਿੱਚ ਮਾਪਿਆਂ ਨੂੰ ਨਹੀਂ ਪਤਾ ਜਦੋਂ ਬੱਚੇ 50 50 ਚੜਾਏ ਜਾਂਦੇ ਆ?
ਉਹ ਗੱਲ ਹੁਣ ਜਵਾਕ
ਨਹੀਂ, ਤੁਸੀਂ ਮੈਨੂੰ ਇਸ ਗੱਲ ਦਾ ਜਵਾਬ ਦਿਓ, ਜੇ ਬੱਚੇ ਤੁਸੀਂ ਆਪ ਚੜਾਉਂਦੇ ਹੋ 50 50, ਤੁਹਾਨੂੰ ਉਦੋਂ ਨਹੀਂ ਪਤਾਗਾ?
ਬੱਚੇ ਦਾ
ਤੁਹਾਨੂੰ ਇਹ ਵੀ ਤਾਂ ਪਤਾ ਨਾ ਬੱਸਾਂ ਕਬਾੜ ਆ।
ਕਿਹਾ ਵੀਰੇ ਅਸੀਂ ਉਹਨਾਂ ਨੂੰ ਨਹੀਂ।
ਕੋਈ ਮਾਪੇ ਨਹੀਂ ਇਸ ਗੱਲ ਨੂੰ ਸਮਝਦੇ, ਜਦੋਂ ਬੱਚਿਆਂ ਦੀ ਜਾਨ ਜਾਂਦੀ ਉਦੋਂ ਮਾਪੇ ਰੋਂਦੇ ਆ।
ਬ੍ਰੇਕ ਲੱਗਦੇ ਨੇ ਉਹਦੇ ਗੱਡੀ ਦੇ। ਉਹ ਤਾਂ ਆਹੀ ਕਹਿੰਦਾ ਵੀ ਮੈਂ ਮੂਹਰੇ ਬੈਠਾ ਮੈਂ।
ਕੀ ਨਾਮ ਸੀ ਇਹਦਾ ਮੁੰਡੇ ਦਾ ਜੀ?
ਗੁਰਮਨ ਸਿੰਘ।
ਕਿਹੜਾ ਪਿੰਡ ਆ?
ਖਾੜਾ।
ਕਿੰਨੇ ਭੈਣ ਭਰਾ ਹੈ?
ਦੋ ਭਰਾ ਹੀ ਸੀਗੇ।